ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੁਹਾਡਾ ਆਪਣਾ ਹਰਦੇਵ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ ਸਾਡਾ YouTube channel personal thought. ਇਸ ਤੇ ਆਪਾਂ ਸ਼ਾਰਟਸ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਜਿਹੜਾ ਹੁੰਦਾ ਜਾਂ ਸਮਾਜਿਕ ਮੁੱਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਸੋ ਅੱਜ ਲੌਂਗ ਵੀਡੀਓ ਬਣਾ ਕੇ ਆਪਾਂ ਆਪਦੇ ਦਿਲ ਦੇ ਵਿਚਾਰ ਨੇ ਜਿਹੜੇ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ। ਸੋ ਟਾਈਟਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਆਪਾਂ ਕਿਸ ਵਿਸ਼ੇ ਦੇ ਉੱਤੇ ਆ ਜਿਹੜੀ ਗੱਲਬਾਤ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਹੋਰ ਵੀ ਅਪਡੇਟ ਜਾਣਕਾਰੀਆਂ ਦੇ ਭਰਪੂਰ ਨਾਲ ਭਰਪੂਰ ਵੀਡੀਓਜ਼ ਦੇਖਣ ਦੇ ਲਈ। ਤੇ ਦੋਸਤੋ, ਆਪਾਂ ਗੱਲ ਕਰੀਏ ਪੰਜਾਬ, ਕਿਉਂਕਿ ਆਪਾਂ ਪੰਜਾਬੀ, ਮੈਂ ਐਜ ਏ ਸਿੱਖ। ਸੋ ਆਪਾਂ ਜੇਕਰ ਗੱਲ ਕਰੀਏ ਕਿ ਪੰਜਾਬ, ਇੱਕ ਤਾਂ ਪੰਜਾਬ ਕਿਹਾ ਜਾਂਦਾ ਕਿ ਆਪਾਂ ਪੰਜਾਬੀ ਹਾਂ, ਆਪਾਂ ਜਾਂ ਸਿੱਖ ਹਾਂ ਜਾਂ ਠੀਕ ਹੈ, ਕਿਉਂਕਿ ਆਪਾਂ ਪੰਜਾਬ ਦੇ ਰਿਲੇਟਡ ਦੀ ਗੱਲ ਕਰਦੇ ਹਾਂ। ਸੋ ਪੰਜਾਬ ਅਤੇ ਸਿੱਖੀ ਦੀ ਗੱਲ ਕਰਦੇ ਹਾਂ ਆਪਾਂ, ਸਿੱਖੀਜ਼ਮ। ਸੋ ਦੋਸਤੋ, ਪੰਜਾਬੀ ਕਿਹਨੂੰ ਕਹਿੰਦੇ ਨੇ, ਆਪਾਂ ਇਸ ਵਿਸ਼ੇ 'ਤੇ ਵੀ ਅੱਜ ਗੱਲ ਕਰੀਏ। ਕਾਫੀ ਟਾਈਮ ਤੋਂ ਮੈਂ ਵੀਡੀਓ ਬਣਾਉਣਾ ਚਾਹੁੰਦਾ ਸੀ ਇਸ ਸੰਵੇਦਨਸ਼ੀਲ ਮੁੱਦੇ 'ਤੇ। ਸ਼ੋਰਟ ਵੀਡੀਓ ਦੇ ਵਿੱਚ ਕੁਛ ਇੱਕ ਗੱਲ ਹੀ ਕਹਿ ਸਕਦੇ ਆਪਾਂ, ਪੂਰੀ ਭਰਪੂਰ ਗੱਲ ਹੈ ਜਿਹੜਾ ਉਹ ਆਪਾਂ ਨਹੀਂ ਕਰ ਸਕਦੇ। ਸੋ ਦੋਸਤੋ, ਕਹਿ ਦਿੰਦੇ ਕਿ ਪੰਜਾਬ ਸਿੱਖਾਂ ਦਾ ਜਾਂ ਪੰਜਾਬੀਆਂ ਦਾ। ਸੋ ਇਸੇ ਕੋਈ ਕਈ ਮੁੱਦੇ ਨੇ ਜਿਹੜੇ ਕਈ ਲੋਕਾਂ ਵੱਲੋਂ ਉਠਾਏ ਜਾਂਦੇ ਨੇ। ਚਲੋ, ਹਰ ਇੱਕ ਦੀ ਰਾਏ ਆਪੋ ਆਪਦੀ ਹੁੰਦੀ ਹੈ, ਵੱਖੋ ਵੱਖਰਾ ਨਜ਼ਰੀਆ ਹੁੰਦਾ ਸੋਚਣ ਦਾ, ਦੇਖਣ ਦਾ, ਸਮਝਣ ਦਾ, ਹਰ ਇੱਕ ਦਾ ਨਜ਼ਰੀਆ ਹੁੰਦਾ। ਅਤੇ ਮੇਰਾ ਆਪਦਾ ਨਜ਼ਰੀਆ, ਮੇਰਾ ਪਰਸਨਲ ਥਾਟ ਆਪਦਾ ਹੈ, ਹਰ ਇੱਕ ਦਾ ਵਿਚਾਰ ਹੁੰਦਾ ਆਪਦਾ, ਪਰਸਨਲ ਵਿਚਾਰ ਹੁੰਦਾ। ਸੋ ਮੈਂ ਜ਼ਰੂਰੀ ਨਹੀਂ ਕਹਿੰਦਾ ਕਿ ਜੋ ਮੈਂ ਇਸ ਵੀਡੀਓ ਦੇ ਵਿੱਚ ਗੱਲਾਂ ਕਰਨੀਆਂ ਕਿ ਹੋ ਸਕਦਾ ਉਹ ਸਾਰੀਆਂ ਗੱਲਾਂ ਸਹੀ ਹੋਣ ਜਾਂ ਮੈਂ ਮੇਰਾ ਕਹਿਣ ਦਾ ਮਤਲਬ ਮੈਂ ਸਹੀ ਹੋਵਾਂ, ਠੀਕ ਹੈ। ਪਰ ਮੈਂ ਉਸ ਬੇਸ 'ਤੇ ਗੱਲ ਕਰ ਕਰ ਰਿਹਾ ਇਸ ਵੀਡੀਓ ਦੇ ਵਿੱਚ ਕਿ ਜਿੱਦਾਂ ਮੈਨੂੰ ਫੀਲ ਹੁੰਦਾ ਜਾਂ ਮੈਂ ਕੀ ਸੋਚਦਾ, ਕੀ ਮਹਿਸੂਸ ਕਰਦਾ ਕਿਸ ਮੁੱਦੇ 'ਤੇ, ਕਿਉਂਕਿ ਆਪਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕੁਝ ਨਾ ਕੁਝ ਵੀਡੀਓ ਦੇ ਵਿੱਚ ਦੇਖਦੇ ਰਹਿੰਦੇ ਹਾਂ। ਸੋ ਜੇਕਰ ਗੱਲ ਕਰੀਏ ਪੰਜਾਬ, ਪੰਜਾਬ ਕਿਹਦਾ ਹੈ? ਸੋ ਦੋਸਤੋ, ਪੰਜਾਬ ਵੈਸੇ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਆ। ਇੱਥੇ ਸਿੱਖਾਂ ਦਾ ਵੀ ਪੰਜਾਬ ਆ ਜਿਹੜਾ ਉਹ ਸਾਰਿਆਂ ਦੇ ਹੀ ਆ, ਚਾਹੇ ਇੱਥੇ ਸਿੱਖ ਰਹਿ ਰਹੇ ਨੇ ਪੰਜਾਬ ਦੇ ਵਿੱਚ ਜ਼ਿਆਦਾ ਮਾਤਰਾ 'ਚ, ਪਿੰਡਾਂ ਵਾਲੀ ਜਿਹੜੀ ਆਬਾਦੀ ਆ ਉਹ ਜ਼ਿਆਦਾ ਆਪਣੀ ਕਹੀਏ ਕਹਿ ਸਕਦੇ ਹਾਂ ਕਿ ਆਪਾਂ ਸਿੱਖਾਂ ਦੀ ਆਬਾਦੀ ਹੈ, ਅਤੇ ਜਿਹੜੀ ਸ਼ਹਿਰਾਂ ਦੀ ਹੁੰਦੀ ਆ ਉਹ ਹਿੰਦੂ ਵੀਰਾਂ ਦੀ ਆਬਾਦੀ ਜ਼ਿਆਦਾ ਹੈ। ਸੋ ਪਰ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਉਹ ਰਹਿੰਦੇ ਨੇ। ਇੱਥੇ ਬੁੱਧ ਧਰਮ ਦੇ ਲੋਕ ਵੀ ਰਹਿੰਦੇ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਬੁੱਧ ਧਰਮ ਦੇ, ਜੈਨ ਧਰਮ ਦੇ, ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਉਹ ਰਹਿੰਦੇ ਨੇ। ਸੋ ਪੰਜਾਬ, ਪੰਜਾਬੀ ਕੀ ਹੁੰਦਾ? ਪੰਜਾਬੀ ਉਹ ਆ, ਪੰਜਾਬੀ ਉਸ ਨੂੰ ਆਖਿਆ ਜਾਂਦਾ ਜਿੱਦਾਂ ਕਿ ਜੋ ਪੰਜਾਬ ਦੇ ਵਿੱਚ ਰਹਿੰਦਾ, ਜਿਹਦੀ ਲੈਂਗੁਏਜ ਪੰਜਾਬੀ ਆ, ਚਾਹੇ ਇੱਥੇ ਪੰਜਾਬ ਦੇ ਰਹਿਣ ਵਾਲਾ, ਪੰਜਾਬ ਵਿੱਚ ਰਹਿਣ ਵਾਲਾ ਜਿਹੜਾ ਮੁਸਲਮਾਨ ਹੈ, ਹਿੰਦੂ, ਸਿੱਖਾਂ ਦੀ ਤਾਂ ਚਲੋ ਹੈਗੀ ਵਾ ਮਦਰ ਲੈਂਗੁਏਜ ਪੰਜਾਬੀ, ਅਤੇ ਈਸਾਈ ਜਾਂ ਹੋਰ ਵੀ ਜਿਹੜੀ ਕੈਟਾਗਰੀ ਦੇ ਲੋਕ, ਧਰਮ ਦੇ ਲੋਕ ਨੇ ਜਿਹੜੇ ਰਹਿੰਦੇ ਨੇ, ਉਹ ਦੋਸਤੋ ਪੰਜਾਬੀ ਬੋਲਦੇ ਨੇ। ਜਿਹੜੇ ਜਦ ਮਤਲਬ ਕਿ ਆਪਾਂ ਜੇਕਰ ਕਰੀਏ ਤਾਂ ਪੰਜਾਬ ਦੀ ਹੋਂਦ ਤੋਂ ਪਹਿਲਾਂ ਦੀ ਮਤਲਬ ਕਿ ਰਹਿੰਦੇ ਆ ਰਹੇ ਨੇ ਪੰਜਾਬ ਦੀ ਧਰਤੀ 'ਤੇ। ਸੋ ਜਾਂ ਫਿਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦੀ ਗੱਲ ਕਰੀਏ, ਉਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਬ ਦੇ ਵਿੱਚ ਰਹਿ ਰਹੇ ਨੇ ਅਤੇ ਇਹ ਸਾਰੇ ਉਹਨਾਂ ਨੂੰ ਪੰਜਾਬੀ ਆਖਿਆ ਜਾਂਦਾ। ਪੰਜਾਬੀ ਸ਼ਬਦ ਜਦੋਂ ਆਉਂਦਾ ਕਿ ਪੰਜਾਬੀ, ਸੋ ਪੰਜਾਬੀ ਦੋਸਤੋ, ਪੰਜਾਬੀ ਦਾ ਮਤਲਬ ਇਹ ਨਹੀਂ ਹੈਗਾ ਵੀ ਇਕੱਲਾ ਸਿੱਖਾਂ ਲਈ ਹੈ ਵੀ ਸਿੱਖੇ ਪੰਜਾਬੀ ਨੇ, ਕਿਉਂਕਿ ਇਹਦਾ ਮਤਲਬ ਧਰਮ ਦੇ ਨਾਲ ਰਿਲੇਟਡ ਨਹੀਂ ਹੈ। ਇਹ ਇੱਕ ਪੰਜਾਬ ਸਟੇਟ ਸਿੱਖ ਸਟੇਟ ਮੰਨੀ ਜਾਂਦੀ ਹੈ, ਠੀਕ ਹੈ। ਸਿੱਖ ਸਟੇਟ ਹੈਗੀ ਵੀ ਹੈ, ਆਪਾਂ ਉਸ ਪਾਸੇ ਵੱਲ ਨਹੀਂ ਜਾਣਾ ਵੀ ਆਪਾਂ ਸਿੱਖ ਸਟੇਟ ਮੈਂ ਕਹਿ ਦਿਆਂ ਵੀ ਨਹੀਂ ਹੈਗੀ ਹੈ, ਠੀਕ ਹੈ। ਇਹ ਸਿੱਖ ਸਟੇਟ ਜ਼ਰੂਰ ਹੈਗੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਦੋਸਤੋ, ਕੋਈ ਦੋ ਰਾਏ ਨਹੀਂ। ਪਰ ਗੱਲ ਜਿਹੜੀ ਉਹ ਮੇਨ ਰੂਪ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਪੰਜਾਬੀ, ਪੰਜਾਬੀ ਦੋਸਤੋ ਹਰ ਇੱਕ ਰਹਿਣ ਵਾਲਾ ਜਿਹੜਾ ਪੰਜਾਬ ਦੇ ਵਿੱਚ ਰਹਿ ਰਿਹਾ ਸਦੀਆਂ ਤੋਂ, ਚਾਹੇ ਉੱਨੀ ਸੌ ਸੰਤਾਲੀ ਤੋਂ ਦੋ ਹਜ਼ਾਰ ਪੱਚੀ ਤੱਕ ਰਹਿ ਰਿਹਾ ਹੈ ਨਾ, ਅਤੇ ਜਿਹੜਾ ਪੰਜਾਬੀ ਬੋਲਦਾ, ਲੈਂਗੁਏਜ ਮਦਰ ਲੈਂਗੁਏਜ ਪੰਜਾਬੀ, ਉਹਨਾਂ ਦੇ ਪੁਰਖੇ ਸੀ ਜਿਹੜੇ ਉਹ ਪੰਜਾਬੀ ਬੋਲਦੇ ਸੀ, ਕਿਸੇ ਵੀ ਧਰਮ ਦੇ ਰਿਲੇਟਡ ਹੋਣ ਚਾਹੇ ਬੰਦੇ ਜਾਂ ਹੁਣ ਮੌਜੂਦਾ ਨੇ ਉਹ ਵੀ ਪੰਜਾਬੀ ਬੋਲਦੇ ਨੇ ਅਤੇ ਇਨ ਫਿਊਚਰ ਨੇ ਉਹ ਵੀ ਪੰਜਾਬੀ ਬੋਲਦੇ। ਹਾਂ, ਥੋੜ੍ਹਾ ਜਿਹਾ ਜਦੋਂ ਤੋਂ ਇੰਗਲਿਸ਼ ਮੀਡੀਅਮ ਸਕੂਲਾਂ ਦਾ ਵਿੱਚ ਬੱਚੇ ਪੜ੍ਹਨ ਲੱਗੇ, ਚਾਹੇ ਪਿੰਡਾਂ ਦੇ ਚਾਹੇ ਸ਼ਹਿਰਾਂ ਦੇ, ਖਾਸ ਕਰਕੇ ਸ਼ਹਿਰਾਂ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਉਹ ਜ਼ਰੂਰ ਹਿੰਦੀ ਵੱਲ ਆਕਰਸ਼ਿਤ ਜ਼ਿਆਦਾ ਹੋ ਚੁੱਕੇ ਨੇ। ਪਰ ਯਾਦ ਰੱਖੋ, ਆਪਣੀ ਮਦਰ ਲੈਂਗੁਏਜ ਜਿਹੜੀ ਆ ਉਹ ਆਪਣੀ ਸਟੇਟ ਦੀ ਲੈਂਗੁਏਜ ਹੁੰਦੀ ਆ। ਸੋ ਕੇਰਲਾ ਦੀ ਆਪਣੀ ਵੱਖਰੀ ਲੈਂਗੁਏਜ, ਆਪਦੀ ਲੈਂਗੁਏਜ ਆ ਅਤੇ ਠੀਕ ਹੈ, ਦਿੱਲੀ ਜਾਂ ਹੋਰ ਜ਼ਿਆਦਾਤਰ ਹਿੰਦੀ ਲੈਂਗੁਏਜ ਜਿਹੜੀ ਆ ਉਹ ਜ਼ਿਆਦਾਤਰ ਸਟੇਟਾਂ ਦੇ ਵਿੱਚ ਬੋਲੀ ਜਾਂਦੀ ਹੈ ਅਤੇ ਕਸ਼ਮੀਰੀਆਂ ਦੀ ਆਪਦੀ ਕਸ਼ਮੀਰੀ ਲੈਂਗੁਏਜ ਹੈ, ਹਿਮਾਚਲੀ ਦੀ ਆਪਣੀ ਹਿਮਾਚਲੀ ਲੈਂਗੁਏਜ ਹੈ। ਪਰ ਜਿਹੜੀ ਕਿ ਗੱਲ ਆ ਵੀ ਆਪਾਂ ਪੰਜਾਬੀ, ਸਾਰੇ ਪੰਜਾਬੀ ਹੋ ਦੋਸਤੋ, ਪੰਜਾਬ ਦੇ ਵਿੱਚ ਮੇਰਾ ਮਤਲਬ ਲਾਸਟ ਦੇ ਵਿੱਚ ਇਹ ਗੱਲ ਕਹਾਂ ਜੇ ਮੈਂ ਕਿ ਪੰਜਾਬ ਦੇ ਵਿੱਚ ਰਹਿਣ ਵਾਲਾ ਹਰ ਇੱਕ ਜਿਹੜਾ ਪੰਜਾਬੀ ਬੋਲਦਾ ਉਹ ਪੰਜਾਬੀ ਹੈ। ਸੋ ਮੇਨ ਗੱਲ ਇਹੀ ਕਰਨੀ ਸੀ ਆਪਾਂ ਇਸ ਵਿਸ਼ੇ ਦੇ ਉੱਤੇ ਕਿ ਪੰਜਾਬੀ ਕੌਣ ਹੁੰਦੇ ਨੇ, ਠੀਕ ਹੈ। ਟਾਈਟਲ ਸੀ ਪੰਜਾਬੀ ਕੌਣ ਹੁੰਦੇ ਨੇ ਅਤੇ ਪੰਜਾਬੀ ਕੌਣ ਹੁੰਦੇ ਨੇ ਦੀ ਵਿਆਖਿਆ ਜਿਹੜੀ ਆਪਾਂ ਕੁਛ ਸ਼ਬਦਾਂ ਵਿੱਚ ਕਰਨ ਦੀ ਕੋਸ਼ਿਸ਼ ਕੀਤੀ। ਹੋ ਸਕਦਾ ਮੇਰੀ ਵੀਡੀਓ ਦੇਖਣ ਤੋਂ ਬਾਅਦ ਕੋਈ ਸੰਤੁਸ਼ਟ ਨਾ ਹੋਵੇ ਵੀ ਮੈਂ ਗੱਲ ਸਹੀ ਨਹੀਂ ਕੀਤੀ, ਚਲੋ ਉਹਦੇ ਲਈ ਜੇਕਰ ਕਿਸੇ ਦਾ ਦਿਲ ਦੁਖਦਾ ਤਾਂ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ ਮੈਂ। ਪਰ ਆਪਾਂ ਜਿਹੜਾ ਆਪਣੇ ਥਾਟ ਸੀ, ਆਪਦਾ ਵਿਚਾਰ ਸੀ, ਉਹ ਰੱਖੇ ਨੇ। ਸੋ ਪੰਜਾਬ ਦੇ ਵਿੱਚ ਰਹਿਣ ਵਾਲਾ ਹਰ ਇੱਕ ਪੰਜਾਬੀ ਜਿਹਦੀ ਮਦਰ ਲੈਂਗੁਏਜ ਪੰਜਾਬੀ, ਉਹ ਪੰਜਾਬੀ ਭਾਸ਼ਾ ਬੋਲਦੇ ਨੇ, ਸੋ ਪੰਜਾਬ ਉਹਨਾਂ ਦਾ। ਬਾਕੀ ਇਹ ਨਹੀਂ ਹੈਗਾ ਵੀ ਇਹ ਇੱਕ ਕਿਸੇ ਤਬਕੇ ਦਾ ਹੀ ਆ। ਪੰਜਾਬ ਦੇ ਵਿੱਚ ਜੋ ਵੀ ਰਹਿ ਰਹੇ ਨੇ ਸਦੀਆਂ ਤੋਂ, ਸੋ ਪੰਜਾਬ ਉਹਨਾਂ ਦਾ ਹੈ। ਸੋ ਦੋਸਤੋ, ਪੰਜਾਬ ਦੇ ਵਿੱਚ ਜਿਹੜਾ ਜਾਤਵਾਦ ਜਿਹੜਾ ਉਹ ਅੱਜ ਵੀ ਦੇਖਿਆ ਜਾਂਦਾ, ਹਾਲਾਂਕਿ ਗੁਰੂਆਂ ਦਾ, ਦਸਾਂ ਗੁਰੂਆਂ ਦਾ ਫਰਮਾਨ ਹੈ ਕਿ ਜਾਤ ਪਾਤ ਦੇ ਵਿੱਚ ਭਰੋਸਾ ਨਹੀਂ ਕਰਨਾ ਜਾਤ ਪਾਤ ਦੇ, ਕਿਉਂਕਿ ਜਾਤ ਪਾਤ ਕੀ ਹੈ? ਇੱਕ ਕੁਛ ਵੀ ਨਹੀਂ ਹੈਗਾ। ਜੇ ਆਪਾਂ ਗੋਤ ਲਾ ਲਈਏ, ਜਿੱਦਾਂ ਮੇਰਾ ਖਹਿਰਾ ਗੋਤ ਹੈ ਜਾਂ ਕਿਸੇ ਦਾ ਮਾਨ ਜਾਂ ਕਿਸੇ ਦਾ ਜੋ ਵੀ ਗੋਤ ਹੈ, ਸੋ ਅਸਲੀ ਪਹਿਚਾਣ ਆ ਜਿਹੜੀ ਉਹ ਸਿੰਘ ਆ ਆਪਣੀ ਤਾਂ ਸਿੱਖਾਂ ਦੀ ਤਾਂ ਠੀਕ ਹੈ। ਹਾਂ, ਜੋ ਅੰਮ੍ਰਿਤਧਾਰੀ ਹੋ ਜਾਂਦਾ ਉਹਦੇ ਨਾਲ ਭਾਈ ਖਾਲਸਾ ਸ਼ਬਦ ਹੈ ਜਿਹੜਾ ਉਹ ਜੁੜ ਜਾਂਦਾ ਜਾਂ ਭਾਈ ਸਾਹਿਬ ਸ਼ਬਦ ਹੈ ਜਿਹੜਾ ਉਹ ਜੁੜ ਜਾਂਦਾ। ਸੋ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਇਕੱਠੇ ਰਿਹਾ ਕਰੋ। ਸਾਰੇ ਧਰਮਾਂ ਦੇ ਲੋਕ ਨੇ ਜਿਹੜੇ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਕੱਠੇ ਰਹਿਣਾ, ਕਿਉਂਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਸੋ ਇਹਨਾਂ ਦਾ ਮਕਸਦ ਹੁੰਦਾ ਸਿਰਫ ਵੋਟ ਬੈਂਕਿੰਗ। ਇਹ ਆਪਸ ਵਿੱਚ ਫਿਰਕਾ ਪ੍ਰਸਤ ਦੀ ਗੱਲ ਛੇੜ ਕੇ ਜਿਹੜਾ ਇਹ ਜਜ਼ਬਾਤਾਂ ਨਾਲ ਖੇਡਿਆ ਜਾਂਦਾ। ਸਪੈਸ਼ਲੀ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ, ਤਾਂ ਇਹਦੇ ਵਿੱਚੋਂ ਆਪਾਂ ਜਿਹੜੀ ਸਰਕਾਰ ਦੀ ਸਾਜ਼ਿਸ਼ ਹੈ ਉਸ ਨੂੰ ਨਾਕਾਮਯਾਬ ਕਰਨਾ, ਆਪਾਂ ਸਰਕਾਰ ਦੀ ਸਾਜ਼ਿਸ਼ ਨੂੰ ਕਾਮਯਾਬ ਨਹੀਂ ਹੋਣ ਦੇਣਾ। ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਵਿੱਚ ਸੀ ਆਪਣਾ ਟੋਪਿਕ 'ਤੇ ਆਪਾਂ ਆਪਣੀ ਗੱਲ ਰੱਖ ਦਿੱਤੀ। ਜੇ ਸਹਿਮਤ ਹੋ ਮੇਰੀ ਵੀਡੀਓ ਦੇਖ ਕੇ ਤਾਂ ਕਮੈਂਟ ਕਰਕੇ ਕਮੈਂਟ ਵਿੱਚ ਯੈਸ ਜ਼ਰੂਰ ਲਿਖ ਦਿਓ। ਅਤੇ ਦੋਸਤੋ, ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਸਭ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।